ਖਡੂਰ ਸਾਹਿਬ ਤੋਂ ਜਿੱਤ ਹਾਸਲ ਕਰਨ ਵਾਲੇ ਭਾਈ ਅੰਮ੍ਰਿ/ਤ/ਪਾ/ਲ ਸਿੰਘ ਨੂੰ ਚਾਰ ਦਿਨਾਂ ਦੀ ਪੈਰੋਲ ਮਿਲੀ ਹੈ, ਜਿਸ ਤੋਂ ਬਾਅਦ ਅੱਜ ਸਹੁੰ ਚੁੱਕਣ ਦੇ ਲਈ ਸੰਸਦ ਭਵਨ ਉਹ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਬੀਤੇ ਰਾਤ ਤੋਂ ਪਹੁੰਚੇ ਅੰਮ੍ਰਿ/ਤ/ਪਾ/ਲ ਸਿੰਘ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਪਿਤਾ ਤਰਸੇਮ ਸਿੰਘ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸੰਸਦ ਭਵਨ ਦੇ ਲਈ ਰਵਾਨਾ ਹੋ ਚੁੱਕੇ ਨੇ। ਇਸ ਦੌਰਾਨ ਤਰਸੇਮ ਸਿੰਘ ਦੇ ਨਾਲ ਫਰੀਦਕੋਟ ਤੋਂ ਲੋਕ ਸਭਾ ਸੰਸਦ ਭਾਈ ਸਰਬਜੀਤ ਸਿੰਘ ਖਾਲਸਾ ਵੀ ਮੌਜੂਦ ਰਹੇ। ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਦੁਪਹਿਰ ਤੱਕ ਭਾਈ ਅੰਮ੍ਰਿ/ਤ/ਪਾ/ਲ ਸਿੰਘ ਦੀ ਮੁਲਾਕਾਤ ਪਰਿਵਾਰ ਦੇ ਨਾਲ ਇੱਕ ਘੰਟੇ ਦੇ ਲਈ ਹੋਵੇਗੀ। ਇਹ ਸਾਰੀ ਜਾਣਕਾਰੀ ਭਾਈ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਦਿੱਤੀ ਗਈ ਹੈ।
ਬਾਪੂ ਜੀ, ਅੰਮ੍ਰਿ/ਤ/ਪਾ/ਲ ਜੀ ਸਹੁੰ ਚੁੱਕਣ ਜਾ ਰਹੇ, ਉਹਨਾਂ ਨੂੰ ਦਿੱਲੀ ਲਿਆਂਦਾ ਜਾ ਰਿਹਾ, ਕੀ ਕੋਈ ਜਾਣਕਾਰੀ ਆਈ ਹੈ, ਕਦੋਂ ਲੈ ਕੇ ਆਉਣਗੇ, ਕਦੋਂ?
ਨਹੀਂ, ਸਾਡੇ ਕੋਲ ਤੇ ਇਹੀ ਕੱਲ੍ਹ ਇਹੀ ਜਾਣਕਾਰੀ ਦਿੱਤੀ ਗਈ ਸੀ ਕਿ ਤੇ ਆਪ ਤੁਸੀਂ ਦਿੱਲੀ ਪਹੁੰਚ ਜਾਓ, ਕੱਲ੍ਹ ਉਹਨਾਂ ਪੰਜ ਤਰੀਕ ਨੂੰ ਸਹੁੰ ਚੁਕਾਈ ਜਾਊਗੀ ਅਤੇ ਕੱਲ੍ਹ ਹੀ ਤੁਹਾਨੂੰ ਕੱਲ੍ਹ ਦਾ ਸ਼ਡਿਊਲ ਦੱਸਿਆ ਜਾਊਗਾ। ਅਤੇ ਅਜੇ ਤੱਕ ਸਾਨੂੰ ਕੋਈ ਸਰਕਾਰ ਦੀ ਤਰਫ ਤੋਂ ਕੋਈ ਇੱਦਾਂ ਦੀ ਜਾਣਕਾਰੀ ਨਹੀਂ ਦਿੱਤੀ ਕਿ ਕਿੰਨੇ ਵਜੇ ਨੂੰ ਸਹੁੰ ਚੁਕਾਈ ਜਾ ਰਹੀ ਆ, ਕਿੰਨੇ ਆਦਮੀ ਨੂੰ ਮਿਲਣ ਦਿੱਤਾ ਜਾ ਸਕਦਾ। ਅਤੇ ਸਾਡੀ ਤਾਂ ਅੱਜ ਵੀ ਸਰਕਾਰ ਨੂੰ, ਲੋਕ ਸਭਾ ਸਪੀਕਰ ਨੂੰ ਵੀ ਇਹ ਬੇਨਤੀ ਆ ਕਿ ਬਹੁਤ ਲੋਕ ਪੰਜਾਬ ਤੋਂ ਉਹਨਾਂ ਨੂੰ ਮਿਲਣ ਵਾਲੇ, ਚਾਹੁਣ ਵਾਲੇ ਆਏ ਹੋਏ ਆ ਅਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਅਤੇ ਮੀਡੀਆ ਨੂੰ ਐਡਰੈਸ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜੋ ਲੋਕਾਂ ਵਾਸਤੇ, ਪੰਜਾਬ ਵਾਸਤੇ ਉਹ ਕੀ ਸੋਚਦੇ ਆ, ਉਹ ਉਹ ਪਤਾ ਚੱਲ ਸਕੇ।
ਬਾਪੂ ਜੀ, ਕੋਈ ਰਾਬਤਾ ਅ, ਅਧਿਕਾਰੀਆਂ ਨਾਲ ਹੋ ਰਿਹਾ ਤੁਹਾਡਾ ਕਿ ਹਾਂ ਕੀ ਅ, ਦੇਰੀ ਕਿਉਂ ਹੋ ਰਹੀ ਹੈ ਜਾਂ ਕਦੋਂ ਮਿਲਾਉਣਾ? ਕਿਉਂਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲਵਾਉਣਾ ਵੀ ਹੈ ਤਾਂ ਤੁਹਾਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ। ਕੋਈ ਰਾਬਤਾ ਕਾਇਮ ਹੋਇਆ ਅਧਿਕਾਰੀਆਂ ਨਾਲ?
ਨਹੀਂ, ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ ਅਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਸਾਡੇ ਕੋਲ ਜਿੱਦਾਂ ਜਾਣਕਾਰੀ ਆਉਂਦੀ ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ ਅਤੇ ਮੇਰਾ ਖਿਆਲ ਹੈ ਕਿ ਹੁਣ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਅਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸ ਦਿੱਤਾ ਜਾਊ।
ਬਾਪੂ ਜੀ, ਤੁਹਾਡੇ ਨਾਲ ਕੌਣ ਗੱਲ ਕਰ ਰਿਹਾ? ਏਜੰਸੀ ਗੱਲ ਕਰ ਰਹੀ ਹੈ ਜਾਂ ਪੰਜਾਬ ਪੁਲਿਸ ਦੇ ਅਧਿਕਾਰੀ ਗੱਲ ਕਰ ਰਹੇ?
ਨਹੀਂ, ਪੰਜਾਬ ਪੁਲਿਸ ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਅਤੇ ਉਹ ਕਹਿੰਦੇ ਕਿ ਜਿੱਦਾਂ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਆ, ਕਿ ਜੋ ਵੀ ਜਾਣਕਾਰੀ ਹੋਊਗੀ ਅਸੀਂ ਉਹ ਤੁਹਾਨੂੰ ਉਹ ਨਾਲ ਦੀ ਨਾਲ ਦੱਸਦੇ ਜਾਵਾਂਗੇ। ਫਿਰ ਕੀ ਪ੍ਰੋਗਰਾਮ ਆ ਸਾਨੂੰ ਮਿਲਣ ਦਾ ਜਾਂ ਕੋਈ ਵੀ, ਉਹ ਅਸੀਂ ਉਹ ਉਹਦਾ ਪ੍ਰਬੰਧ ਕਰਕੇ ਤੁਹਾਨੂੰ ਕੁਛ।
ਪ੍ਰਸ਼ਾਸਨ ਨੇ ਪ੍ਰਬੰਧਾਂ ਬਾਰੇ ਕੁਝ ਦੱਸਿਆ ਕਿ ਪ੍ਰਬੰਧ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਿਆਉਣ ਤੋਂ ਲੈ ਕੇ ਵਾਪਸ ਲਿਜਾਣ ਤੱਕ, ਤੁਹਾਨੂੰ ਮਿਲਵਾਉਣ ਨੂੰ ਲੈ ਕੇ?
ਨਹੀਂ, ਉਹ ਤਾਂ ਚਲੋ ਜੀ ਉਹਨਾਂ ਨੇ ਆਪਣੇ ਲੈਵਲ 'ਤੇ ਕੀਤੇ ਹੋਣਗੇ, ਪਰ ਸਾਨੂੰ ਤਾਂ ਉਹਨਾਂ ਨਾਲ ਮੁਲਾਕਾਤ ਦਾ ਪ੍ਰਬੰਧ ਜਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਚਾਹੁਣ ਵਾਲੇ ਸੀ ਕਿ ਉਹਨਾਂ ਨੂੰ ਜਿੱਦਾਂ ਉਹ ਲੋਕ ਸਭਾ 'ਚ ਆ ਰਹੇ ਆ ਅਤੇ ਅਸੀਂ ਉਹਨਾਂ ਨੂੰ ਵੇਖ ਸਕੀਏ, ਮੇਰੇ ਖਿਆਲ ਸਾਡੀ ਤਾਂ ਇਹੋ ਹੀ ਮੰਗ ਸੀਗੀ। ਬਾਕੀ ਉਹ ਜਿਹੜੇ ਪ੍ਰਬੰਧ ਕਰਨੇ ਉਹ ਸਰਕਾਰ ਦੀ ਜ਼ਿੰਮੇਵਾਰੀ, ਉਹਨਾਂ ਕੀਤੇ ਹੋਣਗੇ ਕਿੱਦਾਂ ਇੱਦਾਂ ਕੀਤੇ ਆ। ਅਤੇ ਸਾਡੀ ਇਹੋ ਹੀ ਮੰਗ ਆ ਕਿ ਉਹਨਾਂ ਨੂੰ ਮੇਰੇ ਖਿਆਲ ਰਿਹਾ ਕੀਤਾ ਜਾਣਾ ਚਾਹੀਦਾ ਅਤੇ ਲੋਕਾਂ 'ਚ ਆਮ ਖੁੱਲ੍ਹੇ ਵਿਚਰਨ ਦੇਣਾ ਚਾਹੀਦਾ ਅਤੇ ਜੋ ਵੀ ਮੀਡੀਆ ਨਾਲ ਵੀ ਗੱਲਬਾਤ ਕਰਨੀ ਉਹ ਉਹ ਵੀ ਉਹਨਾਂ ਨੂੰ ਮੀਡੀਆ ਦੇ ਮੀਡੀਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ ਨਾਲ ਗੱਲ ਕਰ ਸਕਣ।
ਖਾਲਸਾ ਜੀ, ਹਾਂ, ਚਲੋ ਕਰੀਏ।
ਹਾਂਜੀ, ਕੀ ਕਹਿਣਾ ਚਾਹੋਗੇ ਖਾਲਸਾ ਜੀ, ਅੱਜ ਭਾਈ ਸਾਹਿਬ ਦਾ ਸਹੁੰ ਚੁੱਕਣ ਦਾ ਦਿਨ ਆਇਆ, ਪਰ ਕੋਈ ਜਾਣਕਾਰੀ ਇਸ ਦੀ ਆਈ ਹੈ ਤੁਹਾਡੇ ਕੋਲ?
ਹਾਂਜੀ, ਅਸੀਂ ਬਹੁਤ ਦੇਰ ਤੋਂ ਲੱਗੇ ਹੋਏ ਸੀ ਇਹਦੇ ਵਿੱਚ ਨਾ, ਸਾਰੇ ਦੇ ਵਿੱਚ ਬਈ ਇਹਨਾਂ ਨੂੰ ਸਹੁੰ ਚੁਕਾਈ ਜਾਵੇ, ਕਿਉਂਕਿ ਇਹਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਵੀ ਇਹਦੇ ਵਿੱਚ ਟਾਈਮ ਪੀਰੀਅਡ ਹੀ ਹੁੰਦਾ ਹੈ। ਆਪਾਂ ਨੂੰ ਇਹ ਸੀ ਵੀ ਇੱਕ ਵਾਰੀ ਸਹੁੰ ਚੁਕਾ ਦਈਏ, ਕਿਉਂਕਿ ਨਹੀਂ ਕੁਛ ਕੁ ਦੇਰ ਬਾਅਦ ਕੈਂਸਲ ਹੋ ਜਾਂਦੀ ਹੈ ਮੈਂਬਰਸ਼ਿਪ। ਸਾਨੂੰ ਇਹ ਹੈ ਵੀ ਪਹਿਲਾਂ ਸਹੁੰ ਚੁਕਾ ਕੇ ਇਹਨਾਂ ਦੀ ਅਸੀਂ ਮੈਂਬਰਸ਼ਿਪ ਸੇਫ ਕਰੀਏ। ਹੁਣ ਉਸ ਤੋਂ ਬਾਅਦ ਜਦੋਂ ਇਹ ਸਹੁੰ ਚੱਕ ਲੈਣਗੇ, ਫਿਰ ਅਸੀਂ ਐਨ ਐਸ ਏ ਹਟਾਉਣ 'ਤੇ ਅਸੀਂ ਕਾਰਵਾਈ ਕਰਾਂਗੇ ਅਤੇ ਐਨ ਐਸ ਏ ਹਟਵਾ ਕੇ ਫਿਰ ਬਾਹਰ ਲਿਆਵਾਂਗੇ ਭਾਈ ਸਾਹਿਬ ਨੂੰ।
ਠੀਕ ਹੈ, ਕੋਈ ਜਾਣਕਾਰੀ ਆਈ ਹੈ ਪੰਜਾਬ ਪੁਲਿਸ ਵੱਲੋਂ ਕਿ ਕਿਸ ਟਾਈਮ ਲਿਆਇਆ ਜਾਏਗਾ ਜਾਂ ਕਿੰਨੇ ਵਜੇ ਸਹੁੰ ਚੁੱਕੇਗਾ?
ਸਾਨੂੰ ਬਾਰਾਂ ਕੁ ਵਜੇ ਦਾ ਪਤਾ ਲੱਗਿਆ ਜੀ ਵੀ ਬਾਰਾਂ ਕੁ ਵਜੇ ਸਹੁੰ ਚੁਕਾਣੀ ਹੈ।
ਹੂੰ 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 ਠੀਕ ਹੈ।
ਹਾਂ,
ਤੇ ਕੋਈ ਮਿਲ
कितने कितने अ, लोग साथ में रह सकते हैं, कुछ भी है क्या?
ਖਾਲਸਾ ਜੀ, ਦੇਰੀ
ਮੈਨੂੰ ਲੱਗਦਾ ਵੀ ਫੈਮਿਲੀ ਮੈਂਬਰਸ ਤਾਂ ਅਲਾਊਡ ਹੈ ਉੱਥੇ ਮਿਲਣ ਵਾਸਤੇ। ਇੱਕ ਘੰਟੇ ਦੀ ਮੁਲਾਕਾਤ ਹੈਗੀ ਹੈ ਫੈਮਿਲੀ ਮੈਂਬਰਸ ਦੀ।
ਮਿਲਵਾਇਆ ਕਿੱਥੇ ਜਾਏਗਾ?
ਅੰਦਰ ਹੀ ਮਿਲਵਾਇਆ ਜਾਏਗਾ ਜੀ, ਬਾਹਰ ਤਾਂ ਨਹੀਂ ਮਿਲਵਾਉਂਦੇ ਮੈਨੂੰ ਲੱਗਦਾ ਹੈ।
ਪਾਰਲੀਮੈਂਟ ਦੇ
ਇਹ ਤਾਂ, ਅ, ਖਾਲਸਾ ਜੀ, ਤੁਹਾਡੀ ਸ- ਓਮ ਬਿਰਲਾ ਜੀ ਨਾਲ ਵੀ ਤੁਸੀਂ ਮੁਲਾਕਾਤ ਕੀਤੀ ਤੇ ਕੋਈ ਐਨ ਐਸ ਏ ਨੂੰ ਲੈ ਕੇ ਵੀ ਗੱਲਬਾਤ ਹੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਲੇ ਓਮ ਬਿਰਲਾ ਜੀ ਨਾਲ ਨਹੀਂ, ਉਹ ਅਸੀਂ ਐਨ ਐਸ ਏ ਬਾਰੇ ਗੱਲ ਅਮਿਤ ਸ਼ਾਹ ਜੀ ਨਾਲ ਕਰਾਂਗੇ, ਹੋਮ ਮਿਨਿਸਟਰ ਨਾਲ।
ਤੇ ਕੁਝ ਵਿਚਾਰ ਵਟਾਂਦਰਾ ਹੋਇਆ, ਕਦੋਂ ਜਾਊਗਾ, ਕਿਹੜਾ ਡੈਲੀਗੇਸ਼ਨ ਜਾਊਗਾ ਨਾਲ, ਕਿਹਨੂੰ ਕਿਹਨੂੰ
ਨਹੀਂ, ਹਾਲੇ ਭਾਜੀ ਸਾਡਾ ਤੁਹਾਨੂੰ ਦੱਸ ਰਿਹਾ ਵੀ ਏਮ ਹੀ ਇਹ ਸੀ ਸਾਡਾ ਵੀ ਪਹਿਲਾਂ ਸਹੁੰ ਤਾਂ ਚੁਕਾਈਏ, ਕਿਉਂਕਿ ਐਵੇਂ ਇਹ ਲਟਕਾ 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 ਕਿਤੇ ਸਾਡੀ ਮੈਂਬਰਸ਼ਿਪ ਹੀ ਕੈਂਸਲ ਕਰ ਦੇਣ ਸਾਨੂੰ। ਮੈਨੂੰ ਤਾਂ ਉਹਦਾ ਸੀ ਪਹਿਲਾਂ ਵੀ ਇਹਨਾਂ ਦੀ ਸਾਨੂੰ ਵੀ ਮੈਂਬਰਸ਼ਿਪ ਸੇਫ ਕੀਤੀ ਜਾਵੇ।
ਅ, ਕਿਸ ਤਰ੍ਹਾਂ ਲੈ ਕੇ ਆਇਆ ਜਾ ਰਿਹਾ, ਕੋਈ ਜਾਣਕਾਰੀ ਦੱਸੀ ਹੈ?
ਬਾਈ ਏਅਰ ਆਏ ਆ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਅੱਜ ਹੀ ਸਵੇਰੇ ਹੀ ਚੱਲੇ ਆ ਡਿਬਰੂਗੜ੍ਹ ਤੋਂ।
ਤੇ ਕਿੱਥੋਂ, ਸਫਦਰਜੰਗ ਤੋਂ ਲਿਆਇਆ ਜਾਏਗਾ ਫਿਰ ਜਾਂ ਕਿਸ ਤੋਂ ਦਿੱਲੀ?
ਠੀਕ ਹੈ। ਇਹ ਨਹੀਂ ਹਾਲੇ ਕੁਛ ਵੀ ਪਤਾ ਜੀ। ਹਾਂ, ਠੀਕ ਹੈ ਜੀ, ਓਕੇ।